ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਆ ਜੀ ਕਿ ਆਪਣੇ ਥੋੜ੍ਹਾ ਜਿਹਾ ਫਾਲਟ ਪੈ ਗਿਆ, ਬੈਲ ਹੋਜਿੰਗ ਸ਼ਾਫਟ ਬਾਹਰ ਨਿਕਲ ਆਈ ਹੈ, ਯਾਨੀ ਕਿ ਪੁਲੇ ਵਾਲੀ। ਸਾਹਮਣੇ ਗੋਰੇ ਕੰਮ ਕਰ ਰਿਹਾ ਪੂਰੇ ਜ਼ੋਰਾਂ ਤੇ। ਚਲਾਉਣ ਵਾਲਾ ਕੌਣ ਸੀ ਮਸ਼ੀਨ ਤੁਹਾਡੇ ਚੋਂ?
ਲੱਖੀ।
ਲੱਖਾ, ਕੀ ਗੱਲ ਬਣੀ ਆ?
ਆਪੇ ਹੀ ਖੁੱਲ੍ਹ ਗਈ ਏ।
ਆਪੇ ਤਾਂ ਨਹੀਂ ਖੁੱਲ੍ਹਦੀ ਹੁੰਦੀ।
ਔਰ ਮੈਂ ਥੋੜ੍ਹੀ ਚਾਬੀ ਲੈ ਕੇ ਆਇਆ ਖੋਲ੍ਹਣ ਵਾਸਤੇ।
ਅੱਛਾ, ਵੀ ਆਪੇ ਤੂੰ ਤੁਰਿਆ, ਤੈਨੂੰ ਪਤਾ ਕਿਵੇਂ ਲੱਗਿਆ ਕਿ ਖੁੱਲ੍ਹ ਗਿਆ ਪੁਲਾ ਬਾਹਰ?
ਬਾਂਹ ਪਰਾਂ ਕਰ ਲੱਖੀ।
ਸਾਰਾ ਕੁਝ ਰੁਕ ਗਿਆ ਸੀਗਾ।
ਮਸ਼ੀਨ ਵੀ?
ਹੋਰ, ਉਹ ਬਾਹਰ ਆ ਗਿਆ, ਗੁੱਲਾ ਹੋਇਆ।
ਤੇ ਤੁਸੀਂ ਵੀ ਰੁਕ ਗਏ ਸੀ?
ਮੈਂ ਕਿ ਰੁਕ ਗਿਆ।
ਉਹ ਵਜਨੋਂ ਬੰਦ ਹੋ ਗਿਆ ਨਾ ਇੱਕ ਵਾਰ ਤਾਂ ਨਾ, ਤੇ ਹੁਣ ਪਤਾ ਨਹੀਂ ਕੀ ਹੋ ਗਿਆ, ਉਹ ਵਜਨੋਂ ਬੰਦ ਹੋ ਗਿਆ ਨਾ ਇੱਕ ਵਾਰੀ।
ਉਧਰੋਂ ਸੁਰਾਖ ਨਿਕਲ ਜਾਣਾ ਸੀ ਉਹਦਾ।
ਕਿਵੇਂ?
ਉਹਦਾ ਸੁਰਾਖ ਨਿਕਲ ਜਾਣਾ ਸੀਗਾ।
ਸੁਰਾਖ ਕਿਹੜਾ?
ਉਹ ਵਿਚਲੋਂ।
ਅੱਛਾ, ਵੀ ਬਾਹਰ ਨਿਕਲਣਾ ਤੇ ਤੁਹਾਨੂੰ ਪਤਾ, ਤੁਸੀਂ ਵੇਖਿਆ ਜਦੋਂ ਤੇ ਉੱਤੇ ਪਿੱਛੇ ਚੜ੍ਹ ਕੇ ਵੇਖਿਆ ਜੀ?
ਬਾਹਰ ਨਿਕਲ ਜਾਣੀ ਸੀਗੀ। ਨਹੀਂ, ਮੈਂ ਇੱਥੇ ਵੇਖ ਲਿਆ ਸੀਗਾ।
ਪਹਿਲੇ ਬੰਦ ਕਰਦਾ, ਮੈਂ ਤਾਂ ਆਖਿਆ ਤੇਲ ਤੈਨੂੰ ਮੁੱਕ ਗਿਆ, ਜਾਨ ਹੋ ਰਹੀ।
ਅੱਛਾ, ਤੈਨੂੰ ਪਤਾ ਲੱਗਾ ਇੰਜਨ ਸਟਾਰਟ ਹੈ?
ਇੰਜਨ ਦਾ ਇੰਨੀ ਵਾਈਬ੍ਰੇਸ਼ਨ ਥੋੜ੍ਹੀ ਪਤਾ ਲੱਗਦਾ, ਉਵੇਂ ਇੰਜਨ ਮੈਂ ਬੰਦ ਕਰਨ ਦੀ ਕੀਤੀ ਕਿ ਕਟਰ ਬੰਦ।
ਇੰਜਨ ਸਾਇਲੈਂਟ ਹੀ ਹੋ ਗਿਆ ਨਾ ਇੱਕ ਵਾਰੀ, ਹਨਾ? ਤੂੰ ਆਖਣਾ ਬੰਦ ਹੋ ਗਿਆ ਇੰਜਨ।
ਕਟਰ ਬੰਦ ਹੋਵੇ, ਮੈਂ ਇੰਜਨ ਵਾਲੀ ਉਹ ਖਿੱਚਦੀ ਮੈਂ ਬਕ ਚੋਕ ਹੈ।
ਅੱਛਾ। ਫੜ ਕੇ ਪੱਟ ਤੇ ਕਰ ਲੱਗ ਪੈਂਦਾ।
ਕੀ ਕਰਾਂ?
ਕੀ ਹੋ ਗਿਆ? ਕੀ ਹੋ ਗਿਆ ਤੈਨੂੰ? ਇੱਧਰ ਮੂੰਹ ਕਰਕੇ ਦੱਸ। ਹੈਂ?
ਥੱਕ ਜਾਂਦਾ।
ਥੱਕ ਜਾਣਾ, ਥੱਕਣ ਨੂੰ ਕੀ, ਕਿਹੜੇ ਚਾਰ ਤਾਂ ਨਟ ਨੇ। ਇਹ ਨਟਾਂ ਥੱਕੀ ਜਾ, ਤੂੰ ਇੱਕ ਗੱਲ ਬਸ ਨਾ ਮਾੜੀ ਜਿਹੀ, ਇੱਧਰ ਮੂੰਹ ਕਰ। ਤੂੰ ਦੱਸ ਕੀ ਕਾਰਨ ਕੀ ਬਣਿਆ?
ਕਾਰਨ ਇਹ ਬਣਿਆ, ਇਹਦਾ ਝਿੱਜਣ ਕਰਕੇ ਵੱਢੀ ਗਿਆ ਸਾਰਾ ਕੁਛ।
ਹੈਂ?
ਜਿਹੜਾ ਜੰਤਰ ਸੀਗਾ ਨਾ, ਕਰਕੇ ਸਾਰਾ ਖਰਾਬ ਹੋਇਆ।
ਅੱਛਾ, ਜੰਤਰ। ਅੱਛਾ, ਵਿੱਚ ਦੇ ਜੰਤਰ ਸੀ ਜਿਹੜੇ ਮੂੰਗੀ ਦੇ, ਉਹਦੇ ਕਰਕੇ?
ਉਹਦੇ ਕਰਕੇ ਹੋਇਆ।
अच्छा, ये बोल रहा है कि उसमें खेत में कचरा था ना, उसमें बहुत जोर लगा है।
हाँ, पत्थर थे, इसलिए बहुत ज़्यादा।
हाँ, इसलिए।
किसका कचरा कट रहा था ना, ਉਹ ਭੱਜ ਹੀ ਗਏ, ਨੇੜੇ ਆਏ ਨਹੀਂ ਮਸ਼ੀਨ ਦੇ।
ਅੱਛਾ।
ਉਹ ਸਰਦਾਰਾ, ਉਹ ਛੈਣੀ ਜੀ ਫੜਾ ਕੇ।
ਦੇ ਜੀ, ਮਤਲਬ ਜਿਹੜੀ ਚੀਜ਼ ਮੰਗਦੇ ਤੁਸੀਂ ਨਾਰਾਜ਼ ਨਾ ਕੀਤਾ ਕਰੋ ਬੰਦੇ ਨੂੰ, ਫੜਾ ਤੀ ਕਰੋ, ਤੁਰੰਤ ਫੜਾਈ ਕਰੋ। ਹੁਣ ਕਿੰਨਾ ਟਾਈਮ ਲੱਗੂਗਾ?
ਜ਼ੋਰ ਲਾ ਕੱਲਾ।
ਹੈਂ?
ਜ਼ੋਰ ਤਾਂ ਲਾ, ਤਾਂ ਚੈੱਕ ਕਰਨ ਨਾਲ।
ਅੱਛਾ, ਜ਼ੋਰ ਲੱਗ ਗਿਆ, ਜਾਣੀ ਕਿ ਚੈੱਕਅਪ ਕਰਿਆ ਗਈ ਇਕੱਲੀ। ਚੈੱਕ ਕਰੋ ਥੋੜ੍ਹੀ ਜਿਹੀ ਮਾੜੀ ਜਿਹੀ। ਆਹੀ ਸੀਲ ਸੂਲ ਵੀ ਲੀਕ ਆ ਇੰਜਣ ਦੀ। ਇੱਥੇ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਆ ਜੀ, ਇੱਥੇ ਸਮਾਨ ਸਮੂਨ ਤਕਰੀਬਨ ਨਹੀਂ ਮਿਲਦਾ। ਤੇ ਆਪਾਂ ਇਹਦੀ ਸੀਲ ਹੋ ਗਈ ਢਿੱਲੀ ਥੋੜ੍ਹੀ ਜਿਹੀ ਬੈਲੋ ਸ਼ਾਫਟ ਵਾਲੀ, ਤੇ ਤੁਸੀਂ ਦੱਸਿਆ ਵੀ ਚੱਲ ਸਕਦੀ ਜਾਂ ਨਹੀਂ ਚੱਲ ਸਕਦੀ।
ਚੱਪਲ ਪਰਾਂ।
ਤੇ ਉਹ ਹੋ ਗਈ ਢਿੱਲੀ ਤੇ ਇਹਦੇ ਕਰਕੇ ਛਾਣ ਛੂਣ ਲਵਾ ਕੇ ਇੱਕ ਵਾਰ ਆਪਾਂ ਅੱਜ ਕੋਟੇ ਰਾਤ ਨੂੰ ਜਾ ਰਹੇ ਹਾਂ, ਕੋਟੇ ਪਹੁੰਚਦੀ ਕਰਾਂਗੇ ਕੰਬਾਈਨ ਤੇ ਉੱਥੇ ਜਾ ਕੇ ਪਾਵਾਂਗੇ ਸਮਾਨ ਇਹਦਾ। ਔਰ ਫੋਰਮੈਨ ਐਡਰ ਕੱਟ ਕੇ ਆ ਜਿਹੜਾ ਲੱਗਾ ਖੜ੍ਹਾ।
ਸਾਨੂੰ ਐਡਰ ਕੱਟਣ ਦਾ ਮੌਕਾ ਨਹੀਂ ਮਿਲਿਆ।
ਹੁਣ ਕੱਟ ਦੇਣਾ ਜਿਹੜੇ ਲੱਗੇ ਲੱਗੇ ਹੋਏ ਨੇ।
ਸਰਦਾਰਾ, ਸਾਰੇ ਕੱਟ ਕੁੱਟ ਦੇ ਜਿੰਨੇ ਵੀ।
ਚੱਲ ਕਿਵੇਂ?
ਚੱਲ ਚਲਾ, ਹਿਰ ਕਿੜਦਾ ਕਿ ਨਹੀਂ ਤੂੰ?
ਚੱਲ।
ਅੱਧੇ ਹਾ ਪਾਲ ਧਰਮ ਅੱਗੇ ਪੱਟ ਨਾਲ ਠੁੱਕੀ ਦੀ।
ਚੱਲ, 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 ਚੱਲ।
ਚੱਲ ਆਏ।
ਚੱਲ।
ਇਹ ਗੜਾਈਆਂ ਹੁੰਦੀਆਂ, ਰੁਕ ਜਾ।
ਨਹੀਂ, ਇੰਨਾ ਕਿ ਕਿੜਦਾ, ਜ਼ੋਰ ਤੋਂ ਲਾਈ ਖੜ੍ਹਾ ਹੈ।
ਗਿਰਦਾ ਪਿਆ।
ਆ ਦੇਖੋ ਜੀ, ਆਪਾਂ ਨੂੰ ਸ਼ੀਲਡ ਵੀ ਵਗੈਰਾ ਇਹ ਵੀ ਲਾਹਣਾ ਪੈ ਗਿਆ। ਤੇ ਇਹ ਆਪਣੀ ਸ਼ਾਫਟ ਨਵੀਂ ਪਊਗੀ ਜੀ, ਸ਼ਾਫਟ ਦੋ ਕੁ ਦਿਨ ਚੱਲਣ ਵਾਲੀ ਹੈ। ਅਸੀਂ ਆਹਨੇ ਵੀ ਕੋਟੇ ਪਹੁੰਚ ਜਾਵੇ ਅੰਤੇ ਜਿੱਥੇ ਜਿਹੜੇ ਟਿਕਾਣੇ ਦਾ ਆਪਾਂ ਜਾਣਾ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਨਵੀਂ।
ਬੋਲਾ ਕੀ ਕਰਦਾ ਮੈਂ?
ਕਿੰਨਾ ਟਾਈਮ ਲੱਗੂਗਾ? ਲਾ, ਪਰਲੇ ਪਾਸੇ ਲਾਇਆ ਕਰ, ਕਿੱਧਰੋਂ ਲਾਣਾ ਹੈ? ਬੰਦਾ ਇੰਨਾ ਤੇ ਔਖਾ ਹੋਇਆ ਖੜਾ ਤੇ ਤੂੰ। ਇਹ ਚੀਜ਼ਾਂ ਚੱਲਣ ਦਾ ਕੋਈ ਪਤਾ ਨਹੀਂ ਚੱਲਦਾ ਹੁੰਦਾ ਤੇ ਵੀ ਕਿੱਥੇ ਖੜਤ ਪੈ ਜਾਣੀ ਆ। ਤੇ ਬਾਕੀ ਭਈਆ ਨੂੰ ਪੁੱਛਿਆ, भैया, तुम्हारा कट रहा था ये खेत?
जी नहीं, मेरा नहीं था।
तेरा किधर है?
मेरा तो वहाँ से लगभग 2 किलोमीटर दूर है।
अच्छा, वहाँ काटना जो अधूरा छोड़ा वो?
हाँ, जो आपने अधूरा छोड़ रखा है, मैं तो आपके साथ ही हूँ बस।
अच्छा, तो आप देखो, कल 12 बजे मशीन लगी इस खेत में, ये 10 बीघा बोल रहा है। हाँ जी। आज 11 बजे निकली है, तो देख कितना टाइम लग गया, 12 बजे चली तो 11, 10 बीघा में।
बहुत ज़्यादा टाइम लग
गया। ते 10 बीघा तो देखा, हम 1 घंटे में काट देते हैं।
हाँ जी।
तो ये तो तकरीबन 12-13 घंटे लगे इसमें भी, इतना इसमें।
12-13 घंटे में वो क्या है, पत्थर भी बहुत है और अभी खराबी भी हो गई।
एक खेत भी सही नहीं था।
खेत भी कुछ सही नहीं, उधर मूंग से ज्यादा तो उधर कचरा था। हाँ। उधर मूंग तो कम थे और कचरा ज्यादा था, इसलिए भी टाइम ज्यादा
कचरा ऐसा होता तो फिर भी कोई बात नहीं, जैसा ये है।
बड़े बड़े कचरे थे, अभी ये जैसा है वो मतलब पूरा खेत ही कचरे का था, इसलिए
ਜੰਤਰ ਸੀ ਜੀ, ਮੇਰੇ ਖਿਆਲ ਚ 2-2 ਇੰਚ ਦਾ ਮੋਟਾ ਸੀ ਜੰਤਰ ਜਿਹੜਾ ਵੱਡਾ, ਬਲੇਡ ਵੀ ਸਾਡੇ ਬਹੁਤ ਟੁੱਟਿਆ ਉੱਥੇ।
ਵਿੱਚ ਬੰਦੇ ਖੜੀ ਜਾਂਦੇ ਜਾ ਕੇ।
ਬੰਦੇ ਖੜੀ ਜਾਂਦੇ ਸੀ, ਤੁਸੀਂ ਤਾਂ ਨਹੀਂ ਖੜੀਚੇ ਫਿਰ।
ਚੱਲ ਲੈ ਬਸ ਕਰ।
ਤੁਸੀਂ ਤਾਂ ਕੱਲ੍ਹ ਦੇ ਦਿਸਣ ਡਏ ਜੀ ਮੈਨੂੰ। ਆ ਜਾ ਇੱਧਰ ਆ, ਜਿਹੜਾ ਨਾ ਕਾਰੋਬਾਰ ਪੂਰਾ ਕੀਤੀ ਨਿਬੇੜੀ ਹੋਵੇ ਤੂੰ, ਉੱਤੋਂ ਨਿਬੜ ਗਿਆ ਸਾਰਾ, ਹੈਂ?
ਮੋਬਾਈਲ ਫੜਾ।
ਕੋਈ ਰੜਕ ਤਾਂ ਰਹਿ ਗਈ?
ਨਾ, ਨਟ ਰਹੇ ਆਪਣੇ ਖੁੱਲਦੇ। ਪਰ ਗਾਰੰਟੀ।
ਲਾਈਟ ਦੀ ਬੈਲਟ ਹੈ।
ਆ ਫੜ, ਆ ਫੜ ਪਹਿਲੋਂ।
ਲਾਈਟ ਦੀ ਬੈਲਟ ਪਹਿਲਾਂ ਚੜ੍ਹੇ।
ਆ ਬੈਲਟ ਬੁਲਟ ਰੱਖ ਲਓ ਜੇ ਰੱਖਣੀ ਆ, ਵੀ ਆ ਦੇ ਇਹਨੂੰ ਯਾਰ, ਕੀ ਮੰਗਦਾ ਹੈ ਬੜਾ। ਆ ਉਧਰ ਸਹੀ ਕਰ ਲੈ। ਉੱਪਰ ਉੱਪਰ ਸੇ ਫਸਾ ਦੇ। ਆਇਆ ਸਰਦਾਰ ਜੀ, ਨੁੱਕਦੇ ਨਾ ਫਿਰੋ।
ਕੀ ਪਤਾ ਚੱਲੇ।
ਆ ਬੈਲਟ ਚੜ੍ਹਾ ਕੇ ਫੜਾ ਤਾਂ। ਉਹਦਾ ਵਿਚਾਰਾ ਵੱਢੋ ਜਲਦੀ ਆ।
ਹੈਲੋ, ਤੂੰ ਛੱਡ ਦੇ ਯਾਰ।
ਹੁਣ ਇਹਨਾਂ ਦਾ ਨਾ ਗੁੱਸੇ ਬੋਲ ਇਹਨੂੰ।
ਪਿਆਰ ਨਾਲ ਕਹੀਏ ਨਾ।
ਇਧਰੋਂ ਲਾਹਣੀ ਪੈਣੀ ਪਹਿਲੋਂ ਜਥੇਦਾਰਾ।
ਅੱਜ ਮਾਲ ਨਹੀਂ ਖਾਇਆ, ਅੱਜ ਗਾਲੀ ਖਾ ਗਏ।
ਇੱਕ ਪਾਸੋਂ ਲਾਹ, ਹਾਂ। ਭਾਵੇਂ ਉੱਤੋਂ ਲਾਹ ਲੈ, ਭਾਵੇਂ ਥੱਲੋਂ ਲਾਹ ਲੈ।
ਢਿੱਲੀ ਛੱਡ ਦੋ।
ਚਲੋ, ਚਲੋ।
ਅੱਜ ਮਾਲ ਨਹੀਂ ਮਿਲਾ ਅਮਲੀ ਕੋ।
ਸਰਦਾਰ ਦੇ ਕੰਮ ਹੀ ਅਧੂਰੇ ਹੀ ਨੇ। ਚਲੋ, ਚਲੋ, ਉੱਤੇ ਰੱਖ ਦੇ, ਖਿੱਚਣੀ ਚਾਹੀਦੀ, ਭਾਵੇਂ ਔਖਾ ਵੀ ਚਾਹੇ ਸੌਖਾ ਵੀ, ਤੂੰ ਰੱਖ ਲਈ ਹੈ। ਹੁਣ ਦੂਜੀ ਵੀ ਦੇ ਇਹਨੂੰ, ਵੱਡੀ ਬੈਲਟ ਵੀ। ਆ ਫੜਾ। ਜਲਦੀ ਕਰ, ਤੈਨੂੰ ਕੋਟਾ ਵਿਖਾਈਏ ਫਿਰ ਗੁਰਦੁਆਰਾ, ਸੁਰਗ ਤਾਂ ਮੈਂ ਰਾਤ ਨੂੰ ਦੇਖਾਂਗਾ।
ਗੱਲ ਹੱਸਣਾ ਬੜਾ।
ਨਾ, ਹੱਸਣਾ ਨਹੀਂ ਹੁੰਦਾ ਮੈਂ। ਹਾਸਾ ਜਾਂਦਾ ਨਹੀਂ। ਅੱਜ ਹਾਸਾ ਆਇਆ ਨਹੀਂ ਰਿਹਾ, ਕੱਲ੍ਹ ਦੇ ਨਹੀਂ ਹਾਸਾ ਆ ਰਿਹਾ ਜੰਤਰ ਦੇ ਵਿੱਚ।
ਚੱਕੋ ਤਾਂ ਨੂੰ।
ਸਰਦਾਰ ਚੇਂਜਰ ਏ, ਇਹ ਕੋਈ ਖੋਤਾ ਰੇੜ੍ਹਾ ਨਹੀਂ ਚੁੱਕ ਲੈਂਦਾ ਤਾਂ। ਖੜ ਜਾ, ਇਹਨੂੰ ਬੈਲਟ ਕੱਲੀ ਚੱਕ ਲੈ, ਆਪਣੇ ਆਪ ਚੱਕੀ ਜਾਣੀ। ਆ ਬੈਲਟ ਚੱਕ ਆ ਕੱਲੀ। ਹਾਂ, ਹੁਣ ਆਪਣੇ ਆਪ ਚੱਕੀ ਜਾਣੀ ਵੇ। ਮੰਨਦਾ?
ਹੱਸਣਾ ਬੜਾ।
ਇੱਕ ਮਿੰਟ, ਇੱਕ ਮਿੰਟ ਕੱਟ ਲੈ ਵੀਡੀਓ, ਇੱਕ ਮਿੰਟ ਕੱਟ ਲੈ।
ਕਿਹੜੀ ਗੱਲ ਦੱਸੇਗਾ?
ਬੰਦ ਕਰ, ਹਾਂ।
ਇਵੇਂ ਦੱਸ ਦੇ।
ਫਿਰ ਤਾਂ ਸੀਨ ਕੱਟਣਾ ਪੈਣਾ ਵਿੱਚ।
ਅੱਛਾ, ਸੀਨ ਕੱਟਣਾ ਵੀ ਪੈਣਾ।
ਪਰ ਮੈਨੂੰ ਖਾ ਵੀ ਚੱਲੀ ਨਹੀਂ ਚੱਲੀ।
ਚੱਲੀ ਜਾਂਦੀ ਹੈ। ਕਿਹੜਾ ਕਾਰਾ ਹੋ ਰਿਹਾ? ਕੋਈ ਇੱਕ ਵਾਰੀ ਵੀ ਨਹੀਂ ਦੱਸਿਆ ਜੀ।
ਤੈਨੂੰ ਹੁਣ ਇੱਕ ਆ ਤੇ।
ਨਹੀਂ ਤੇ ਦੱਸਦੇ ਕਿਉਂ ਨਹੀਂ ਦੇ ਮੈਨੂੰ? ਆਹ ਤੇਰਾ ਬੈਲਟ ਰੱਖ ਉੱਤੇ, ਹਾਸੀ ਨਾ ਕਰ, ਹਾਸੇ ਇਹ ਬੁੱਲ੍ਹਾਂ ਤੇਰਾ ਦੁਬਾਰਾ ਹਾਸਾ ਆਇਆ ਨਾ, ਸ਼ੇਰੂ ਸੱਪ ਨੂੰ ਆਵਾਜ਼ ਮਾਰ ਲੈਣੀ ਫਿਰ, ਉਹਦੇ ਉੱਤੇ ਰੱਖ।
ਤੇ ਫੜਾਵਾ ਵੱਡਾ ਹੁਣ ਤੇ ਛੈਣਾ।
ਰੱਖ ਦੇ, ਰੱਖ ਦੇ, ਰੱਖ ਦੇ ਜਲਦੀ। ਰੱਖ ਦੇ, ਰੱਖ ਦੇ। ਉੱਤੇ ਚੜ੍ਹਾ ਦੇ ਬੈਲਟ ਨਾਲ, ਤੈਨੂੰ ਨਾਲੇ ਹੁਣ ਤਰੀਕਾ ਆਵੇਗਾ ਵੀ ਰਿਪੇਅਰਿੰਗ ਦਾ ਕਿਵੇਂ ਹੁੰਦਾ ਹੈ। ਤੈਨੂੰ ਆਖਣਾ ਮੋਬਾਈਲਾਂ ਦੀ ਦੁਕਾਨ ਤੇ ਠੀਕ ਸੀ। ਨਹੀਂ, ਮੈਂ ਸ਼ੀਨ ਤੇ ਜਾਣਾ। ਅਜੇ ਮੈਂ ਤੇਰੇ ਨਾਲ ਗੱਲ ਕਰ ਮੋਬਾਈਲਾਂ ਨਾਲ, ਮੈਂ ਮਹੀਨੇ ਬਾਅਦ ਆ ਜਾਵਾਂਗਾ ਤੇਰੀ ਦੁਕਾਨ ਤੇ। ਅੱਛਾ ਜੀ, ਰਾਜੀ ਮੈਨੂੰ ਲੱਗਦਾ ਮਸ਼ੀਨ ਦਾ ਕੰਮ ਠੀਕ ਹੈ। ਅੱਛਾ, ਮਸ਼ੀਨ ਦਾ ਕਹਿੰਦਾ ਕੰਮ ਬਹੁਤ ਵਧੀਆ ਹੈ। ਮੇਰਾ ਤੇਰੇ ਕੋਲ ਬੈਲਟ ਨਹੀਂ ਚੜ੍ਹਾ ਤੇ ਮੈਂ 1 ਮਿੰਟ ਲਾਉਣਾ ਚਲਾਉਣ ਲੱਗੇ।
ਹਾਂ, ਤਾਂ ਤਰੀਕਾ ਹੈ।
ਤਰੀਕਾ ਫੇਰ ਉਹ ਗੱਲ, ਉਹ ਆਂਹਦਾ ਤੇਰਾ 40 ਸਾਲ ਦਾ ਤਜਰਬਾ, ਤੂੰ ਆਹਨਾ ਤੈਨੂੰ ਤਰੀਕਾ ਹੈ। ਆਹ ਬੈਲਟ ਰੱਖੋ ਉੱਤੇ, ਰੱਖ ਓਏ, ਰੱਖ, ਰੱਖ, ਜਲਦੀ ਕਰ। ਪੰਪਾਂ ਨਟ ਕੱਸ ਤੇ 17 ਦਾ। ਹੈਂ? ਚੱਲ ਸਰਦਾਰਾ, ਤੂੰ ਸ਼ੀਲਡ ਫੜਾਓ, ਛੱਡ ਪਰਾਂ, ਤੇਰੇ ਕੋਲ ਬੈਲਟ ਨਾ ਚੜ੍ਹਨੀ ਨਾ ਚੜ੍ਹ ਸਕਦੀ ਏ। ਆ ਬੈਲਟ ਫੜਾ, ਰੱਖ ਉੱਤੇ, ਰੱਖ, ਰੱਖ, ਜਲਦੀ ਕਰ। ਸਰਦਾਰ, ਸ਼ੀਲਡ ਲਿਆ ਚੱਕ, ਲੈ ਭਈਆ ਉਠਵਾ ਕੇ ਥੋੜਾ। ओ, ये नहीं, ये नहीं, वो वाला। ਤੁੱਕਾ ਨਹੀਂ ਲਾਉਣਾ।
ਬਿੱਟੂ ਓਏ, ਆ ਛੇਤੀ ਨਟ ਪਾ ਲੈ ਉੱਤੇ।
ਛੇਤੀ ਛੇਤੀ। ਤੁਸੀਂ ਪਾਣੇ ਨਟ ਕੇ?
ਨਟ ਕੋਲੇ ਪਿਆ, ਨਟ ਕੋਲੇ ਪਿਆ।
ਕਿਹੜਾ? ਹਾਂ, ਹਾਂ, ਹਾਂ। ਏਦਾਂ, ਏਦਾਂ ਚੱਕ ਯਾਰ। ओ सरदार जी, एक बंदा इधर हो जाओ, एक उधर हो जाओ, उस साइड।
ਇਹਨੂੰ ਘੁਮਾਓ ਪਰਾਂ ਨੂੰ।
ਐ ਘੁਮਾ।
ਪਤਰਾ ਮੇਰੇ ਬਣਾਣੇ, ਪਤਰਾ।
ਐ ਘੁੰਮ ਜਾ ਸਰਦਾਰ, ਇੱਧਰ ਆ ਜਾ। ਇੱਥੇ। ਹਾਂ, ये ऐसे ਜਾਏਗੀ। ਚਲੋ।
ਪਹਿਲੇ ਦਿਮਾਗ ਨਾ ਤੂੰ।
ਓ, ਐ ਕਰ, ਐ ਕਰ। ਸਰਦਾਰਾ, ਇੰਨੇ ਸਾਲ ਹੋ ਗਏ ਤੈਨੂੰ ਕੰਮ ਕਰਦੇ, ਤੈਨੂੰ ਨਾ ਵੱਲ ਆਇਆ। ਐਂ ਕਰ ਭਈਆ, इधर कर इसको, इधर पटका, इधर ना, नीचे नहीं उठाना, इधर कर। हाँ, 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 ऐसे। अब उठाओ, उनको पकड़ाओ। सरदारा, जोर से पकड़वाओ उनको। सीधा, सीधा, सीधा लगनी चाहिए। कलर नहीं पटीचना चाहिए। आगे किधर लाए, पीछे करो, पीछे। ਚਲੋ, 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 ਲੈ ਗਿਆ, ਲੈ ਗਿਆ ਜਵਾਨ, ਸ਼ੇਰ ਨੇ ਬੰਦੇ। ਆ ਨਟ ਪਾ, ਵੇਖ ਕਿੱਥੇ ਪੈਣਾ, ਉਧਰ ਵੇਖ, ਛੱਡ ਦੇ, ਨੀਚੇ ਛੱਡ ਦੇ ਅਗਲੇ ਪਾਸੇ ਤੋਂ। ਪਿੱਛੋਂ ਹੱਥ ਪਾ।
ਕਿੱਥੇ ਪਿਆ ਨਟ?
ਨਟ ਉੱਤੇ ਪਿਆ, ਉਹਦਾ ਚੜ੍ਹ, ਉਹਦਾ ਜਾ ਟੂਲ ਦੇ ਉੱਤੇ ਚੜ੍ਹ ਦੇ।
ਲੱਲੂ ਦੱਸਿਆ ਵੀ ਨਟ ਇੱਥੇ।
ਜਲਦੀ ਚੜ੍ਹ। ਵੇ ਡਿੱਗਦਾ। ਡਿੱਗਦਾ ਵੇਖ ਕਿਵੇਂ। ਇੱਥੇ ਵਿੱਚ ਕੋਲੇ ਨਟ ਪਿਆ ਨਾ ਇੱਕ ਡੱਬੇ ਦੇ ਓਹਲੇ। ਡੱਬੇ ਦੇ ਵਿੱਚ ਇੱਥੇ ਚੱਕ। ਪਾ। ਉਹਦਾ ਚੱਕ ਸ਼ੀਲਡ ਹੋਰ। ਚੱਕ, ਚੱਕ, ਜਲਦੀ ਕਰ। सही तरीके से पाना, जैसे पहले पड़ा हुआ था।
ਇਹਦੇ ਇੱਥੇ ਨਟ ਇੱਕ ਪਿਆ ਹੋਣਾ ਥੱਲੇ ਆ।
ਨਟ ਦੇ ਕੋਲੇ ਹੈਗਾ ਸੀ ਯਾਰ, ਇੱਥੇ ਪਿਆ ਸੀ ਨਟ।
ਐ ਲੱਖੀ ਕਿੰਨੀ ਵਾਰ ਸਮਝਾਇਆ, ਨਟ ਲਾ ਕੇ ਨਾ ਰੱਖਿਆ ਕਰ।
ਚਲੋ ਵਿੱਚ ਪਾ, ਲੰਮਾ ਦਾ ਪਾ ਦੇ ਕਰੀ, ਦੂਜਾ ਦਾ ਪਾ ਲੰਮਾ। ਅੰਦਰੋਂ ਪਾ, ਬਾਹਰ ਅੰਦਰੋਂ।
ਹਾਂ। ਇੰਨਾ ਕੰਮ ਸੀ ਯਾਰ, ਸ਼ੀਲਡ ਮੈਂ ਥੱਲੇ ਪਿਛਲੇ ਪਾਸੋਂ ਆਈ।
ਉਹ ਜੇ ਨਾਟ ਪੈਣੇ ਨੇ।
ਕਿਹੜੇ? ਪਾ ਹਾਂ ਫਿਰ, ਉਹ ਵੀ ਪਾ ਨਾਟ ਉੱਤੇ। ਪਾਓ, ਪਾਓ, ਜਲਦੀ ਕਰੋ, ਇੰਨਾ ਨਾ ਟਾਈਮ ਲਾਓ ਜੇ ਤੁਸੀਂ ਤੇ ਫਿਰ ਤਾਂ। बस ये अभी ना कस भैया, इतना जोरदार ना कस अभी। अभी ऊपर वाला लगाने हैं अभी।
अभी तो कम ही कसा है।
हाँ, हाँ।
ढीला करूँ वापस?
नहीं, नहीं।
ਸਰਦਾਰ, ਆ ਨਾਟ ਕਿੱਥੇ ਰੱਖੇ ਨੇ?
ਐਨ ਕਰ ਤੋ ਸ਼ੀਲਡ। क्या हो रहा? गर्मी तो है फिर। हाँ, ਪਾ ਦੋ ਨਟ ਸਾਰੇ, ਕੱਸ ਦੋ। ਨਟ ਸਾਰੇ ਉੱਤੇ ਰੱਖੇ ਜਾਏ। ਓ ਲੱਖੀ।
ਮੈਂ ਖੋਲ੍ਹੇ ਨਹੀਂ ਤੇ।